ਨਮਸਕਾਰ ਜੀ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਗੱਲ ਕਰਾਂਗੇ ਪਠਾਨਕੋਟ ਦੇ ਸਰਹੱਦੀ ਇਲਾਕੇ ਦੀ। ਦੱਸ ਦਈਏ ਕਿ ਅੱਜ ਪਠਾਨਕੋਟ ਵਿੱਚ DGP ਗੌਰਵ ਯਾਦਵ ਪੰਜਾਬ ਵੱਲੋਂ ਜਿਹੜਾ ਦੌਰਾ ਕੀਤਾ ਗਿਆ। ਇਸ ਦੌਰੇ ਦੌਰਾਨ ਜਿੱਥੇ ਉਹਨਾਂ ਵੱਲੋਂ ਸਾਈਬਰ ਕ੍ਰਾਈਮ ਨੂੰ ਰੋਕਣ ਲਈ ਸਾਈਬਰ ਥਾਣੇ ਦਾ ਉਦਘਾਟਨ ਕੀਤਾ ਗਿਆ, ਉੱਥੇ ਹੀ ਸਰਹੱਦੀ ਇਲਾਕੇ ਦਾ ਦੌਰਾ ਵੀ ਕੀਤਾ ਗਿਆ। ਦੱਸ ਦਈਏ ਕਿ ਇਸ ਮੌਕੇ ਉਹਨਾਂ ਨੇ ਪ੍ਰੈਸ ਵਾਰਤਾ ਕਰਦੇ ਹੋਏ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਤੇ ਉਹਨਾਂ ਵੱਲੋਂ ਦੱਸਿਆ ਗਿਆ ਵੀ ਕਿਵੇਂ ਜਿਹੜਾ ਸਰਹੱਦੀ ਏਰੀਏ ਵਿੱਚ ਸੁਰੱਖਿਆ ਲਈ ਹੋਰ ਕਈ ਕੁਝ ਕੀਤਾ ਜਾ ਰਿਹਾ ਹੈ। ਦੋਸਤੋ, ਗੱਲਬਾਤ ਸੁਣਾਉਂਦੇ ਹਾਂ ਗੌਰਵ ਯਾਦਵ ਜੀ, ਜਿਹੜੇ DGP ਪੰਜਾਬ ਹੈਗੇ ਆ, ਉਹਨਾਂ ਦਾ ਕੀ ਕਹਿਣਾ ਇਸ ਸਾਰੇ ਦੌਰੇ ਦੌਰਾਨ ਜਿਹੜੀ ਗੱਲਬਾਤ ਕੀਤੀ ਗਈ ਹੈ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media।
ਆਪ ਦਾ ਨਿਊ ਦੇ ਉੱਤੇ ਵੀ ਟਾਰਗੇਟ ਰੱਖਿਆ ਗਿਆ ਬਾਰਡਰ ਤੇ?
ਹਾਂਜੀ, ਇਹ ਵੀ ਅਪਗ੍ਰੇਡੇਸ਼ਨ ਅਸੀਂ, we are acquiring newer weapons ਤੇ that also process is on to upgrade the weaponry of the Punjab Police.
Sir, DGP J&K ਨੇ ਵਿਜ਼ਿਟ ਕੀਤਾ ਪਰਸੋਂ ਕਠੂਆ ਬਾਰਡਰ ਡਿਸਟ੍ਰਿਕਟ ਨੂੰ। ਅੱਜ ਤੁਹਾਡਾ ਵੀ ਦੌਰਾ, ਤੁਸੀਂ ਇਹ ਕਰ ਰਹੇ ਹੋ ਵੀ ਇੱਥੇ ਅਸੀਂ ਕਰ ਰਹੇ ਹਾਂ ਉਦਘਾਟਨ, ਪਰ ਤੁਸੀਂ ਬਾਰਡਰ ਦੇ ਉੱਪਰ ਵੀ ਜਾ
ਨਹੀਂ, ਨਹੀਂ, ਪਠਾਨਕੋਟ ਨਾਲ ਮੇਰਾ ਪੁਰਾਣਾ ਪਿਆਰ ਹੈ ਜੀ। ਮੈਂ ਜਦੋਂ SSP, ਮੇਰਾ ਪਹਿਲਾ ਜ਼ਿਲ੍ਹਾ ਗੁਰਦਾਸਪੁਰ ਸੀਗਾ ਜੀ। ਸੋ ਨੋ, ਮੈਂ ਤਾਂ ਜੀ ਹਰ ਤੀਜੇ ਚੌਥੇ ਮਹੀਨੇ ਪਠਾਨਕੋਟ ਆਉਂਦਾ ਰਹਿੰਦਾ ਜੀ, ਤੇ ਤੁਹਾਡੇ ਨਾਲ ਮੇਰਾ ਸਪੈਸ਼ਲ ਪਿਆਰ ਹੈ ਜੀ। So it is a routine visit. Time to time I have been, ਮੈਂ ਦੋ ਵਾਰੀ ਅੰਮ੍ਰਿਤਸਰ ਵੀ ਜਾ ਚੁੱਕਿਆ ਤੇ
ਕੋਈ ਬਾਰਡਰ ਨੂੰ ਸਟਰੈਂਥਨ ਕਰਨ ਦੇ ਲਈ ਕੋਈ ਐਸੀ ਤਾਂ ਨਹੀਂ ਕੋਈ ਯੋਜਨਾ ਜਾਂ ਕੋਈ?
ਨਹੀਂ, ਉਹ ਤਾਂ ਦੇਖੋ ਆਪਰੇਸ਼ਨਲ ਸਾਡਾ ਮਤਲਬ ਟਾਈਮ ਟੂ ਟਾਈਮ ਸਾਡਾ ਚੱਲਦਾ ਰਹਿੰਦਾ ਹੈ ਜੀ। ਆਰਮੀ ਨਾਲ, BSF ਨਾਲ ਸਾਡਾ ਬਹੁਤ ਅੱਛਾ ਤਾਲਮੇਲ ਹੈ, ਡਿਪਟੀ ਕਮਿਸ਼ਨਰ ਸਾਹਿਬ ਦੇ ਨਾਲ ਤਾਲਮੇਲ। ਸੋ ਉਹ that is an ongoing process. ਸਾਡੀ ਵਿਲੇਜ ਡਿਫੈਂਸ ਕਮੇਟੀਜ਼ ਹੈਗੀਆਂ, ਉਹ ਬਹੁਤ ਐਕਟਿਵ ਹੈ, ਬਹੁਤ ਸਜਗ ਹੈ, ਉਹਨਾਂ ਦੇ ਨਾਲ ਸਾਡੀ ਮੀਟਿੰਗਸ ਹੁੰਦੀਆਂ ਰਹਿੰਦੀਆਂ।
ਵਿਲੇਜ ਡਿਫੈਂਸ ਕਮੇਟੀ ਜਿਹੜੀਆਂ ਕ੍ਰੀਏਟ ਕਰ ਜਿਹੜੀਆਂ ਬਣਾਈਆਂ, ਉਹਦੇ ਵਿੱਚ ਕੀ ਫੋਕਸ ਰੱਖ ਕੇ ਕੀਤਾ ਜਾਂ ਵੀ ਉਹਦੇ ਵਿੱਚ ਕੀ ਆ ਗਿਆ?
ਦੇਖੋ ਜੀ, ਇਸ ਡਿਸਟ੍ਰਿਕਟ ਦੇ ਵਿੱਚ ਸਪੈਸ਼ਲ ਜਿਵੇਂ ਇਹਨਾਂ ਇੱਥੋਂ ਦੀ ਪ੍ਰੋਫਾਈਲ ਹੈ, ਕਾਫੀ ਐਕਸ ਸਰਵਿਸਮੈਨ ਹੈਗੇ, ਐਕਸ ਪੁਲਿਸਮੈਨ, ਉਹਨਾਂ ਨੂੰ ਅਸੀਂ ਪ੍ਰੈਫਰੈਂਸ ਦਿੱਤੀ ਹੈ। ਤੇ ਮੇਨ ਤੇ ਆਈਡੀਆ ਹੈਗਾ ਕਿ ਲੋਕਾਂ ਤੇ ਪੁਲਿਸ ਦਾ ਤਾਲਮੇਲ ਅੱਛਾ ਹੋਵੇ, ਸਿਕਿਉਰਿਟੀ ਫੋਰਸਸ ਨਾਲ ਤਾਲਮੇਲ ਅੱਛਾ ਹੋਵੇ। ਜੇ ਕੋਈ ਸ਼ੱਕੀ ਮੂਵਮੈਂਟ ਹੁੰਦੀ ਹੈ, ਕੋਈ ਇਸ ਤਰ੍ਹਾਂ ਦੀ ਗੱਲ ਜਿਹੜੀ ਅਥਾਰਟੀਜ਼ ਦੇ ਨੋਟਿਸ 'ਚ ਲਿਆਣੀ ਚਾਹੀਦੀ, ਉਹ ਫਿਰ ਸਾਨੂੰ ਦੱਸਦੇ। Basically they are our eyes and ears.